ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ punjab ਅਤੇ ਮੇਰੇ ਨਾਲ ਪੂਰੀ ਜਥੇਬੰਦੀ ਨਾਲ ਆ ਤੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਇੱਥੇ ਨੁਮਾਇੰਦੇ ਇਕੱਠੇ ਹੋਏ ਆ। ਜੋ ਸਾਡੇ ਗੁਰਲਾਲ ਜੀ, ਜਿਨ੍ਹਾਂ ਨੂੰ ਅਸੀਂ ਇਕਾਈ ਪ੍ਰਧਾਨ ਲਗਾਇਆ, ਤੇ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਰਾਤੀ ਹਮਲਾ ਹੋਇਆ ਬਹੁਤ ਹੀ ਨਿੰਦਣਯੋਗ ਆ। ਤੇ ਅੱਜ ਅਸੀਂ ਸਾਰੇ ਹੀ ਇੱਥੇ ਇਕੱਤਰ ਹੋ ਕੇ ਡੀਐਸਪੀ ਸਾਹਿਬ ਨੂੰ ਮਿਲੇ ਆ, ਦਰਖਾਸਤ ਦਿੱਤੀ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੀ ਇਹਨਾਂ ਤੇ ਅਸੀਂ ਬਣਦੀ ਕਾਰਵਾਈ ਕਰਾਂਗੇ। ਬਾਕੀ ਗੱਲ ਇੱਕ ਹੋਰ ਹੈ ਕਿ ਕੋਈ ਵੀ ਵੇਖੋ, ਜਿਹੜਾ ਕੋਈ ਅਸੀਂ ਸਮਾਜ ਦਾ ਕੰਮ ਕਰ ਰਹੇ ਹਾਂ ਤੇ ਗੁਰਲਾਲ ਦਾ ਕੋਈ ਪਰਸਨਲ ਕੰਮ ਨਹੀਂ। ਜੇ ਕੁੜੀ ਤੇ ਪੰਜ ਦਸ ਦਿਨ ਤੋਂ ਲਾਪਤਾ ਸੀ, ਇਹ ਮੋਹਤਬਾਰਾ ਤੌਰ ਤੇ ਗਏ ਆ ਤੇ ਇਹਨਾਂ ਕੋਈ ਜ਼ੁਲਮ ਤਾਂ ਨਹੀਂ ਕੀਤਾ। ਜੇ ਕੋਈ ਉਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਹੀ, ਕੋਈ ਮੋਹਤਬਾਰਾਂ ਨੂੰ ਲੈਂਦੇ, ਕੋਈ ਪੁੱਛਦੇ ਤੇ ਆ ਕੇ ਮੋਹਤਬਾਰਾਂ ਦੇ ਵਿੱਚ ਬਹਿੰਦੇ। ਐਦਾਂ ਕਿਸੇ ਦੇ ਘਰ ਜਿਹੜਾ ਆ ਕੇ ਦਹਿਸ਼ਤ ਪਾਉਣੀ, ਨੁਕਸਾਨ ਕਰਨਾ।
ਲੜਕੀ ਜਿਹੜੀ ਉਹਨਾਂ ਦੇ ਘਰ ਦੇ ਵਿੱਚੋਂ ਲੱਭੀ ਗਈ?
ਲੜਕੀ ਜਿਹੜੀ ਸੀ, ਲੜਕੀ ਜਿਹੜਾ ਮੁੰਡਾ ਲੈ ਗਿਆ, ਲੜਕੀ ਅੱਜ ਤੱਕ ਵੀ ਨਹੀਂ ਆਈ। ਉਹ ਵੀ ਜਿਹੜਾ ਪਰਿਵਾਰ ਹੈ ਲੜਕੀ ਦਾ।
ਨਹੀਂ, ਉਹਨਾਂ ਦਾ ਉਹ ਰਿਸ਼ਤੇਦਾਰ ਹੀ ਜਾਂ ਕੀ ਹਿਸਾਬ ਕਿਤਾਬ ਸੀ?
ਉਹਨਾਂ ਦੇ ਉਹ ਚਾਚੇ ਦਾ ਲੜਕਾ ਸੀ। ਚਲੋ ਅਸੀਂ ਵੀ ਉਹਨਾਂ ਨੂੰ ਇਹੀ ਮੋਹਤਬਾਰਾ ਤੌਰ ਤੇ ਕਿਹਾ ਵੀ ਆਪਾਂ ਜਿਹੜੀ ਲੜਕੀ ਆ ਉਹਨਾਂ ਦੇ ਮਾਪਿਓ ਦੇ ਹਵਾਲੇ ਕਰ ਦਈਏ ਤੇ ਤੁਹਾਡਾ ਜਿਹੜਾ ਬਹਿ ਕੇ ਕੁ- ਕੁੜੀ ਦੇ ਮਾਪਿਓ ਮੰਨਦਾ ਸੀ ਵੀ ਆਪਾਂ ਇਹਨਾਂ ਦਾ ਵਿਆਹ ਕਰਾ ਦਾਂਗੇ, ਤੇ ਆਪਾਂ ਮੋਹਤਬਾਰਾ ਤੌਰ ਤੇ ਕਿਹਾ ਵੀ ਇਹਨਾਂ ਨੂੰ ਬਿਠਾ ਕੇ ਇਹਨਾਂ ਦਾ ਹੱਲ ਕਰ ਦਈਏ। ਜਦੋਂ ਮੋਹਤਬਾਰ, ਚਲੋ ਬੜੇ ਮਸਲਿਆਂ ਦੇ ਹੱਲ ਹੋ ਜਾਂਦੇ, ਮੋਹਤਬਾਰਾਂ ਦਾ ਕੰਮ ਹੈ ਹੱਲ ਕਰਾਉਣਾ, ਤੇ ਉਹਨਾਂ ਇਸੇ ਚੀਜ਼, ਇਸੇ ਰੰਜਿਸ਼ ਦਾ ਕਰਕੇ ਜਿਹੜਾ ਇੱਥੇ ਕਾਰਵਾਈ ਕੀਤੀ ਆ ਕਿ ਇਹਦੇ ਵਿੱਚ ਘਰ ਦੇ ਵਿੱਚ ਹਮਲਾ ਕੀਤਾ।
ਹੁਣ ਕੀ ਮੰਗ ਕੀਤੀ ਜਾ ਰਹੀ?
ਹੁਣ ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਇੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨੂੰ ਇਨਸਾਫ ਦਵਾਇਆ ਜਾਵੇ।
ਸਰ, ਜਿਹੜਾ ਰਸੂਲਪੁਰ ਝਗੜਾ ਹੋਇਆ ਰਾਤੀ, ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਉਹਦੇ ਬਾਰੇ ਮੇਰੇ ਵੀ ਨੋਟਿਸ 'ਚ ਆਈ ਆ ਹੁਣ ਗੱਲ ਆ, ਹੁਣੇ ਹੀ ਘੰਟਾ ਕੁ ਪਹਿਲਾਂ ਹੀ ਦੱਸ ਕੇ ਗਏ ਆ। ਉਹ ਲੜਾਈ ਝਗੜਾ ਜੋ ਇਹਨਾਂ ਦਾ ਹੋਇਆ, ਕੋਈ ਪੁਰਾਣਾ ਇਹਨਾਂ ਦਾ ਚੱਲਦਾ ਉਸ ਵਿੱਚ ਰੰਜਿਸ਼ਬਾਜੀ, ਤੇ ਉਹਦੇ ਸੰਬੰਧ ਵਿੱਚ ਏਐਸਆਈ ਚੌਂਕੀ ਇੰਚਾਰਜ ਦੀ ਮੈਂ ਡਿਊਟੀ ਲਾਤੀ ਆ ਵੀ ਮੌਕੇ ਤੇ ਜਾ ਕੇ ਵੈਰੀਫਾਈ ਕਰੇ, ਜੋ ਵੀ ਅਸਲੀਅਤ ਹੋਊਗੀ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰਾਂਗੇ।